ਰੇਟ ਪਚਵੰਜਾ ਹਜ਼ਾਰ, ਪਹਿਲੇ ਨਾਮ ਗੱਡੀ ਹੈ ਤੇ punjab ਨੰਬਰ ਹੈ। ਪੂਰੀ ਸੋਹਣੀ ਗੱਡੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਤੇ ਕੋਈ ਵੀ ਖਰੀਦਣ ਦਾ ਚਾਹਵਾਨ ਹੋਊਗਾ, ਮਾਲਕ ਦਾ ਨੰਬਰ, ਲੋਕੇਸ਼ਨ ਸਾਰਾ ਕੁਝ ਆਪਾਂ ਵੀਡੀਓ 'ਚ ਦੱਸਾਂਗੇ, ਇਕੱਲੀ ਇਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਵੇਚਣ ਵਾਸਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫਰੀ 'ਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਆਪਾਂ ਰੀਟਜ਼ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ ਜੀ। ਗੱਡੀ ਦੇ ਟਾਇਰ ਆਪਾਂ ਨੂੰ ਪਚੱਤਰ ਅੱਸੀ ਪੈਸੇ ਮਿਲ ਜਾਣਗੇ ਤੇ ਬਠਿੰਡੇ ਏਰੀਆ 'ਚ ਗੱਡੀ ਖੜੀ ਹੈ। ਇੱਕ ਸੱਠ ਮਾਲਕ ਨੇ ਡਿਮਾਂਡ ਕਹੀ ਹੈ। ਬਾਕੀ ਜਿਹੜੇ ਮਾਲਕ ਨੇ, ਗੱਡੀ ਦੇ ਓਨਰ ਨੇ, ਉਹਨਾਂ ਨੇ ਕਿਹਾ ਵੀ ਰੇਟ 'ਚ ਕਰ ਲਾਂਗੇ, ਮੌਕੇ ਤੇ ਬਹਿ ਕੇ ਕਟੌਤੀ ਹੋ ਜੂਗੀ ਰੇਟ 'ਚ, ਬਾਕੀ ਇੱਕ ਵਾਰੀ ਡਿਮਾਂਡ ਹੈ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਵੀ ਘਰੇ ਆ ਜਾਓ, ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਜਦੋਂ ਗੱਡੀ ਪਸੰਦ ਆ ਜੂਗੀ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਾਂਗੇ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਜੇ ਪਹਿਲਾਂ ਕੋਈ ਗੱਲ ਕਰਨੀ ਆ ਅਠਾਨਵੇਂ ਸੱਤ ਸੌ ਇਕਹੱਤਰ ਅਠਾਰਾਂ ਦੋ ਸੌ ਉਨਾਸੀ ਗੱਲ ਕਰ ਲਿਓ। ਸੈਕਿੰਡ ਸਵਿਫਟ ਡਿਜ਼ਾਇਰ Z D I ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਅੱਠ ਮਾਡਲ ਗੱਡੀ ਆ, ਦੋ ਹਜ਼ਾਰ ਅਠਾਈ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਵਧੀਆ, ਮਾਡਲ ਚਾਹੇ ਅੱਠ ਹੈ ਪਰ ਕੰਡੀਸ਼ਨ ਵਧੀਆ ਜੀ। ਗੱਡੀ ਖੜੀ ਆ ਪਟਿਆਲੇ ਏਰੀਆ 'ਚ, ਪਟਿਆਲਾ ਨੰਬਰ ਲੋਕਲ ਲੱਗਿਆ ਹੋਇਆ। ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ, ਜੇ ਆਪਾਂ ਅੰਦਰੋਂ ਦੇਖੀਏ ਤਾਂ seat cover, matting, music system ਸਾਰਾ ਕੁਝ ਵਧੀਆ ਹੈਗਾ ਤੇ ਕਮੀ ਪੇਸ਼ੀ ਕੋਈ ਨਹੀਂ। ਮਾਲਕ ਨੇ ਮੌਕੇ ਦਾ ਸਾਰਾ ਕੰਮ ਟੋਟਲ ਕਰਵਾ ਰੱਖਿਆ। ਗੱਡੀ ਕਿਸੇ ਪਾਸੋਂ ਇੱਕ ਰੁਪਿਆ ਗੱਡੀ ਭਾਲਦੀ ਨਹੀਂ। ਪਟਿਆਲੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਦੇਖਣੀ ਆ। ਜਿਨ੍ਹਾਂ ਦੀ ਗੱਡੀ ਹੈ ਪਚਾਨਵੇਂ ਜ਼ੀਰੋ ਬਾਰਾਂ ਡਬਲ ਜ਼ੀਰੋ ਨੌ ਸੌ ਚਾਲੀ ਆਹ ਮਾਲਕ ਦਾ ਨੰਬਰ ਹੈ ਤੇ ਦੋ ਪੰਜ ਮਾਲਕ ਨੇ ਡਿਮਾਂਡ ਦੱਸੀ ਹੈ। ਜੈਨ ਗੱਡੀ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ, ਇੱਕ ਪੰਜ ਮਾਡਲ ਹੈ ਤੇ ਗੱਡੀ ਦੀ ਪਾਸਿੰਗ ਦੋ ਹਜ਼ਾਰ ਛੱਬੀ ਤੱਕ ਆਪਾਂ ਨੂੰ ਮਿਲ ਜੂਗੀ। ਅੱਸੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਰੇਟ ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਰੇਟ ਫਿਕਸ ਨਹੀਂ ਹੈਗਾ ਜੀ। ਕਿਸੇ ਨੂੰ ਵੀ ਗੱਡੀ ਪਸੰਦ ਜੇ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰ ਲਿਓ ਜੀ। ਮਾਲਕ ਨੇ ਕਿਹਾ ਪਟਿਆਲੇ ਆ ਜਾਓ ਤੇ ਗੱਡੀ ਕਿਸੇ ਨੇ ਦੇਖਣੀ ਹੈ ਦੇਖ ਲਿਓ, ਤੋਰ ਕੇ ਦੇਖਣੀ, ਸਟਾਰਟ ਕਰਕੇ ਦੇਖਣੀ ਕਿ ਮਰਜ਼ੀ ਚੈੱਕ ਕਰਕੇ ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਅੱਸੀ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਦੱਸੀ ਹੈ ਤੇ ਟਾਇਰ ਟੱਪਾ ਬਹੁਤ ਵਧੀਆ ਜੀ, ਅੱਸੀ ਪਚਾਸੀ ਪੈਸੇ, ਅੰਦਰੋਂ ਵੀ ਸੋਹਣੀ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਗਿਆ ਹੋਊਗਾ। ਨੰਬਰ ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ ਮਾਲਕ ਦਾ ਨੰਬਰ ਹੈ।
ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨਾਲ ਦੀ ਨਾਲ ਹੀ ਚਲਦੀ ਚਲਦੀ ਵੀਡੀਓ 'ਚ ਹੀ ਦੱਸਿਓ ਕਮੈਂਟ ਕਰਕੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਦਾ ਬਟਨ ਨੀਚੇ ਤੁਹਾਨੂੰ ਮਿਲੂਗਾ, ਦੱਬ ਦਿਓ ਲਾਜ਼ਮੀ। ਤੇ ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ alto. ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਸੈਕਿੰਡ ਓਨਰ ਗੱਡੀ ਹੈ ਤੇ ਗੱਡੀ ਖੜੀ ਹੈ ਜਲੰਧਰ ਏਰੀਆ 'ਚ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜਲੰਧਰ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਵੀ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਿਵੇਂ ਮਰਜ਼ੀ ਦੇਖਣੀ ਹੈ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਗੱਲ ਕਰ ਲਿਓ ਮਾਲਕ ਨਾਲ। ਡਿਮਾਂਡ ਦੋ ਪਚੱਤਰ ਮਾਲਕ ਨੇ ਦੱਸੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਵੀ ਜੈਨੂਅਨ ਗੱਡੀ ਚੱਲੀ ਹੋਈ ਹੈ ਸਤਵੰਜਾ ਹਜ਼ਾਰ ਕਿਲੋਮੀਟਰ। ਬਾਕੀ ਟਾਇਰ ਟੱਪਾ ਵਧੀਆ, ਅਲਾਈ ਲੱਗੇ ਹੋਏ ਨੇ, ਬਹੁਤ ਸੋਹਣੀ ਗੱਡੀ ਹੈ, ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਡਿੱਕੀ ਚੱਕ ਕੇ ਇਹਨਾਂ ਨੇ ਮਿਊਜ਼ਿਕ ਸਿਸਟਮ ਜਿਹੜਾ ਲਗਵਾਇਆ ਹੋਇਆ ਉਹ ਵੀ ਇਹਨਾਂ ਨੇ ਦਿਖਾਇਆ। ਬਹੁਤ ਵੱਡਾ ਮਿਊਜ਼ਿਕ ਸਿਸਟਮ ਗੱਡੀ ਦੇ ਵਿੱਚ ਇਹਨਾਂ ਨੇ ਫਿਕਸ ਕਰਵਾਇਆ ਹੋਇਆ ਗਾ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦਿਖਾਈ ਦਿੱਤਾ ਜੀ, ਰੇਟ ਵਗੈਰਾ ਤੁਹਾਨੂੰ ਪਤਾ ਲੱਗ ਹੀ ਗਿਆ। ਨੰਬਰ ਤੁਹਾਨੂੰ ਮੈਂ ਸਕਰੀਨ ਤੇ ਮਾਲਕ ਦਾ ਦੇ ਹੀ ਦਿੱਤਾ, ਅਠਾਨਵੇਂ ਇੱਕ ਸੌ ਅਠਵੰਜਾ ਇਕਾਹਠ ਨੌ ਸੌ ਗਿਆਰਾਂ। ਜਿਹੜੀ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਆਪੇ ਕਰ ਲਿਓ ਤੁਸੀਂ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਜਿੰਨੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਕਿਸੇ ਵੀ ਏਰੀਏ 'ਚੋਂ, ਪਿੰਡ 'ਚੋਂ, ਸ਼ਹਿਰ 'ਚੋਂ, ਤੁਹਾਡੇ ਕੋਲੇ ਚਾਹੇ ਕੁਝ ਵੀ ਹੈ, ਆਪਣਾ WhatsApp number ਲਾਜ਼ਮੀ ਨੋਟ ਕਰ ਲਿਆ ਕਰੋ। ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਸੀ, ਆਹ ਕੁਛ ਆਪਣੇ ਕੋਲੇ ਭੇਜੋ ਜਲਦੀ ਤੇ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਹੁਣ ਤੁਸੀਂ ਚੈੱਕ ਕਰੋ, ਇੱਕ ਐਂਡੀਕਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਪੱਚੀ ਤੱਕ ਇਸ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਨੱਬੇ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਕੀਤੀ ਹੈ। ਮਾਲਕ ਨੇ ਕਿਹਾ ਜਿਹੜੀ ਡਿਮਾਂਡ ਹੈ ਇਹ ਇੱਕ ਸਿਰਫ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਰੇਟ ਬਹਿ ਕੇ ਮੌਕੇ ਤੇ ਘੱਟ ਵੱਧ ਜ਼ਰੂਰ ਕਰਾਂਗੇ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਵੀ ਮੋਗੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਕਿਸੇ ਨੇ ਵੀ ਦੇਖਣੀ ਹੈ ਆ ਕੇ ਦੇਖ ਸਕਦੇ ਹੋ। ਨਵੇਂ ਵਾਂਗੂ ਟਾਇਰ ਨੇ, ਨੱਬੇ ਹਜ਼ਾਰ ਰੁਪਇਆ ਡਿਮਾਂਡ ਆ, ਸੋਹਣੀ ਗੱਡੀ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਮੋਗੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਬਾਕੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਬਹੁਤ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਚਾਰੇ ਪਾਸੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮਾਲਕ ਨੇ ਦੱਸਿਆ ਵੀ ਰੰਗ ਰੁੰਗ ਸਾਰਾ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਟਾਇਰ ਟੱਪਾ ਠੀਕ ਹੈ, ਵਧੀਆ ਗੱਡੀ ਹੈ। ਬਾਕੀ ਤੁਸੀਂ ਗੱਲ ਕਰ ਲਿਓ ਆਪੇ ਮਾਲਕ ਨਾਲ। ਬਾਹਠ ਤਿੰਨ ਸੌ ਨੱਬੇ ਤੇ ਪੈਂਤੀ ਸੱਤ ਸੌ ਸੱਤਰ। ਗੱਲ ਕਰਕੇ ਤੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਕੇ ਆਪਦੇ ਘਰੇ ਤੁਸੀਂ ਲਿਆ ਸਕਦੇ ਹੋ। ਇੱਕ ਵੈਗਨਰ V X I ਦੋ ਹਜ਼ਾਰ ਦਸ ਮਾਡਲ, ਦਿੱਲੀ ਨੰਬਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੰਗ ਤੁਸੀਂ ਦੇਖ ਲਓ, ਰੰਗ ਵੀ ਸੋਹਣਾ ਹੈਗਾ, ਗੱਡੀ ਵੀ ਸੋਹਣੀ ਹੈ ਤੇ ਗੱਡੀ ਖੜੀ ਹੈ ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ। ਡਿਮਾਂਡ ਜਿਹੜੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਆ, ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਪਹੁੰਚੀ ਆ। ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ ਮੌਕੇ ਤੇ। ਕਿਸੇ ਨੂੰ ਵੀ ਗੱਡੀ 'ਚ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਵੀ ਘਰੇ ਆ ਜਾਓ ਤੇ ਦੇਖ ਲਿਓ, ਗੱਲਬਾਤ ਕਰ ਲਿਓ ਤੇ ਬਹਿ ਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਇੱਕ ਤੀਹ ਇੱਕ ਵਾਰੀ ਡਿਮਾਂਡ ਇਹਨਾਂ ਨੇ ਦੱਸੀ ਆ, ਕੋਈ ਰੇਟ ਫਿਕਸ ਨਹੀਂ ਹੈਗਾ। ਕਿਸੇ ਨੂੰ ਵੀ ਪਸੰਦ ਆਵੇ ਗੱਲ ਕਰ ਲਿਓ ਆਪੇ, ਠੀਕ ਹੈ ਜੀ। ਬਾਕੀ ਅੰਦਰ ਬਾਹਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ ਤੇ ਟੋਟਲ ਕੰਮ ਮਾਲਕ ਨੇ ਕਿਹਾ ਕਰਵਾਈ ਰੱਖਿਆ, ਇੱਕ ਰੁਪਿਆ ਭਾਲਦੀ ਨਹੀਂ ਗੱਡੀ ਕਿਸੇ ਪਾਸੋਂ ਵੀ। ਤੇ ਨੰਬਰ ਦਿੱਲੀ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਬਾਕੀ ਕੋਈ ਵੀ ਗੱਲ ਕਰਨੀ ਹੈ ਤਾਂ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਸੀ, ਨੱਬੇ ਚਾਰ ਸੌ ਬਾਰਾਂ ਅਠਾਈ ਦੋ ਸੌ ਬਾਰਾਂ, ਗੱਲ ਕਰ ਲਿਓ ਆਪੇ ਤੁਸੀਂ। ਇੱਕ ਹੋਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਇਹ ਦੋ ਹਜ਼ਾਰ ਚਾਰ ਮਾਡਲ ਹੈ, ਫਸਟ ਓਨਰ ਹੈ, maruti 800 ਗੱਡੀ ਹੈਗੀ। ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਭਦੌੜ ਮਾਲਕ ਦਾ ਏਰੀਆ ਹੈ। ਮਾਲਕ ਨੇ ਦੱਸਿਆ ਵੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ, ਭਦੌੜ ਗੱਡੀ ਖੜੀ ਹੈ ਮਾਲਕ ਦੇ ਘਰੇ। ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਟਾਇਰ ਟੱਪਾ ਵਧੀਆ। ਬਾਕੀ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਮਾਲਕ ਦਾ, ਸਤਾਨਵੇਂ ਅੱਠ ਸੌ ਬਾਰਾਂ ਬਾਰਾਂ ਚਾਰ ਸੌ ਤੀਹ, ਇਹੀ ਮਾਲਕ ਦਾ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਗੱਲ ਕਰਿਓ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜੇ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਗਾ। ਤੇ ਵੀਡੀਓ 'ਚ ਆਪਾਂ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਜੀ, ਕੱਲੀ ਕੱਲੀ ਗੱਡੀ ਤੁਹਾਨੂੰ ਮੈਂ ਦਿਖਾਤੀ, ਕੱਲਾ ਕੱਲਾ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ ਤੇ ਲੈ ਕੇ ਆਪਾਂ ਪਹੁੰਚ ਜਾਂਗੇ। ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਦੱਸਤਾ, ਉੱਪਰ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਜੇ ਕਿਸੇ ਨੇ ਐਡ ਕਰਵਾਉਣੀ ਹੈ।